ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਜਤਿੰਦਰ ਪੰਮੀ, ਵਾਚਿਕਾ ਅਮਨਪ੍ਰੀਤ ਕੌਰ। ਮਨੁੱਖਤਾ ਦੀ ਭਲਾਈ ਹੀ ਸਭ ਤੋਂ ਵੱਡਾ ਧਰਮ ਮੰਨਿਆ ਜਾਂਦਾ ਹੈ। ਇਹ ਮੈਡੀਕਲ ਸਾਇੰਸ ਨੇ ਸਿੱਧ ਕਰ ਦਿੱਤਾ ਹੈ ਕਿ ਮਨੁੱਖ ਨਾ ਸਿਰਫ ਜਿਉਂਦੇ ਜੀ ਬਲਕਿ ਮਰਨ ਉਪਰੰਤ ਵੀ ਅੰਗਦਾਨ ਕਰਕੇ ਮਨੁੱਖਤਾ ਦੀ ਭਲਾਈ ਕਰ ਸਕਦਾ ਹੈ। ਅੰਗਦਾਨ 'ਚ ਸਭ ਤੋਂ ਮਹੱਤਵਪੂਰਨ ਅੱਖਾਂ ਦਾ ਦਾਨ ਕਰਨਾ ਮੰਨਿਆ ਜਾਂਦਾ ਹੈ। ਸਿਆਣੇ ਆਖਦੇ ਨੇ, ਅੱਖਾਂ ਗਈਆਂ ਤਾਂ ਜਹਾਨ ਗਿਆ। ਜੇਕਰ ਕਿਸੇ ਵਿਅਕਤੀ ਦੀਆਂ ਅੱਖਾਂ ਦੀ ਰੌਸ਼ਨੀ ਸਦਾ ਲਈ ਚਲੀ ਜਾਂਦੀ ਹੈ ਤਾਂ ਉਸ ਦੀ ਜ਼ਿੰਦਗੀ 'ਚ ਹਨੇਰਾ ਛਾ ਜਾਂਦਾ ਹੈ। ਪਰ ਜੇਕਰ ਉੱਥੇ ਹੀ ਕੋਈ ਵਿਅਕਤੀ ਜਿਸ ਦੀ ਨਜ਼ਰ ਜਾਂ ਜਿਸ ਦੀਆਂ ਅੱਖਾਂ ਦੀ ਹਾਲਤ ਬਿਲਕੁਲ ਠੀਕ ਹੈ, ਉਹ ਆਪਣੀਆਂ ਅੱਖਾਂ ਮਰਨ ਤੋਂ ਬਾਅਦ ਦਾਨ ਕਰ ਦੇਵੇ ਤਾਂ ਦੂਸਰੇ ਵਿਅਕਤੀ ਦੀ ਜ਼ਿੰਦਗੀ ਨੂੰ ਰੌਸ਼ਨ ਕਰ ਸਕਦਾ ਹੈ। ਵਿਸ਼ਵ ਪੱਧਰ ਤੇ ਲੋਕਾਂ ਨੂੰ ਅੱਖਾਂ ਦਾਨ ਕਰਨ ਪ੍ਰਤੀ ਜਾਗਰੂਕ ਕਰਨ ਵਾਸਤੇ ਪਿਛਲੇ ਕਰੀਬ ਚਾਲੀ ਸਾਲਾਂ ਤੋਂ ਹਰ ਸਾਲ ਅੱਖਾਂ ਦਾਨ ਕਰਨ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਪੰਦਰਵਾੜਾ ਮਨਾਇਆ ਜਾਂਦਾ ਹੈ। ਕੌਮੀ ਪੱਧਰ ਤੇ ਇੱਕ ਅੰਦਾਜ਼ੇ ਮੁਤਾਬਕ ਦੁਨੀਆ ਭਰ 'ਚ ਹਰ ਸਾਲ ਚਾਲੀ ਲੱਖ ਨੱਬੇ ਹਜ਼ਾਰ ਲੋਕ ਅਤੇ ਭਾਰਤ ਅੰਦਰ ਅੰਦਾਜ਼ਨ ਦਸ ਲੱਖ ਦਸ ਹਜ਼ਾਰ ਲੋਕ ਕਾਰਨੀਅਲ ਅੰਨ੍ਹੇਪਣ ਦਾ ਸ਼ਿਕਾਰ ਹੁੰਦੇ ਨੇ। ਭਾਰਤ 'ਚ ਕਾਰਨੀਅਲ ਅੰਨ੍ਹੇਪਣ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਦੀ ਗਿਣਤੀ ਦੁਨੀਆ ਭਰ 'ਚ ਸਭ ਤੋਂ ਵੱਧ ਏ। ਇਸ ਦੇ ਮੁਕਾਬਲੇ ਅੱਖਾਂ ਦਾਨ ਕਰਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ। ਅੰਕੜਿਆਂ ਮੁਤਾਬਕ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਭਾਰਤ ਅੰਦਰ ਅੱਖਾਂ ਦਾਨ ਕਰਨ ਵਾਲਿਆਂ ਦੀ ਗਿਣਤੀ ਦਸ ਲੱਖ ਲੋਕਾਂ ਪਿੱਛੇ ਉਨੱਤੀ ਵਿਅਕਤੀ ਰਹੀ ਹੈ ਤੇ ਉਸੇ ਸਾਲ ਉਣੱਤਰ ਹਜ਼ਾਰ ਤਿੰਨ ਸੌ ਤਰਤਾਲੀ ਲੋਕਾਂ ਨੇ ਅੱਖਾਂ ਦਾਨ ਕੀਤੀਆਂ। ਭਾਰਤ 'ਚ ਦੋ ਹਜ਼ਾਰ ਉੱਨੀ 'ਚ ਕਰੋਨਾ ਮਹਾਮਾਰੀ ਤੋਂ ਪਹਿਲਾਂ ਪਚਵੰਜਾ ਹਜ਼ਾਰ ਦੋ ਸੌ ਸੱਠ ਕਾਰਨੀਅਲ ਪ੍ਰਾਪਤ ਕੀਤੇ ਗਏ, ਜਦੋਂ ਕਿ ਸਿਰਫ ਛੱਬੀ ਹਜ਼ਾਰ ਚਾਰ ਸੌ ਸੋਲਾਂ ਹੀ ਵਰਤੇ ਜਾ ਸਕੇ। ਦੋ ਹਜ਼ਾਰ ਵੀਹ 'ਚ ਕਰੋਨਾ ਮਹਾਮਾਰੀ ਕਾਰਨ ਅੱਖਾਂ ਦਾਨ ਕਰਨ ਦਾ ਰੁਝਾਨ ਇੱਕਦਮ ਘਟ ਗਿਆ ਤੇ ਸਿਰਫ ਇੱਕੀ ਹਜ਼ਾਰ ਚਾਰ ਸੌ ਤਰਾਨਵੇਂ ਲੋਕਾਂ ਨੇ ਹੀ ਅੱਖਾਂ ਦਾਨ ਕੀਤੀਆਂ, ਜਦੋਂ ਕਿ ਉਸ ਸਾਲ ਤੇਰਾਂ ਹਜ਼ਾਰ ਤਿੰਨ ਸੌ ਤੇਈ ਲੋਕਾਂ ਦੀਆਂ ਅੱਖਾਂ ਟਰਾਂਸਪਲਾਂਟ ਕੀਤੀਆਂ ਗਈਆਂ। ਭਾਰਤ ਸਰਕਾਰ ਦੇ ਅੰਕੜਿਆਂ ਮੁਤਾਬਿਕ ਸਾਲ ਦੋ ਹਜ਼ਾਰ ਤੇਈ ਦੌਰਾਨ ਸੰਤਾਲੀ ਹਜ਼ਾਰ ਛੇ ਸੌ ਛਿਹੱਤਰ ਕਾਰਨੀਆ ਪ੍ਰਾਪਤ ਕੀਤੇ ਗਏ, ਜਦੋਂ ਕਿ ਉਨੱਤੀ ਹਜ਼ਾਰ ਸਤਵੰਜਾ ਹੀ ਟਰਾਂਸਪਲਾਂਟ ਕੀਤੇ ਜਾ ਸਕੇ। ਜੇਕਰ ਦੇਸ਼ ਅੰਦਰ ਅੱਖਾਂ ਦੇ ਕਾਰਨੀਆ ਟਰਾਂਸਪਲਾਂਟ ਕਰਨ ਦੇ ਇਤਿਹਾਸ ਤੇ ਝਾਤ ਮਾਰੀਏ ਤਾਂ ਭਾਰਤ 'ਚ ਪਹਿਲਾ EYE BANK ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਪੰਤਾਲੀ 'ਚ ਮਦਰਾਸ ਵਿਖੇ ਡਾਕਟਰ ਆਰ ਈ ਐਸ ਮੈਥੇਈ ਵੱਲੋਂ ਖੋਲ੍ਹਿਆ ਗਿਆ, ਜਿਨ੍ਹਾਂ ਨੇ ਉੱਨੀ ਸੌ ਅੜਤਾਲੀ ਵਿੱਚ ਦੇਸ਼ ਅੰਦਰ ਸਭ ਤੋਂ ਪਹਿਲਾਂ ਅੱਖਾਂ ਟਰਾਂਸਪਲਾਂਟ ਕਰਨ ਦਾ ਆਪਰੇਸ਼ਨ ਕੀਤਾ। ਹਾਲਾਂਕਿ ਪਹਿਲਾ ਸਫਲਤਾਪੂਰਵਕ ਕਾਰਨੀਆ ਟਰਾਂਸਪਲਾਂਟ ਉੱਨੀ ਸੌ ਸੱਠ 'ਚ ਇੰਦੌਰ ਵਿਖੇ ਡਾਕਟਰ ਪੀ ਆਰ ਟਾਂਡਾ ਵੱਲੋਂ ਕੀਤਾ ਗਿਆ ਮੰਨਿਆ ਜਾਂਦਾ ਹੈ। ਲੋਕਾਂ ਅੰਦਰ ਜਿੱਥੇ ਅੱਖਾਂ ਦਾਨ ਕਰਨ ਪ੍ਰਤੀ ਜਾਗਰੂਕਤਾ ਦੀ ਘਾਟ ਹੈ, ਉੱਥੇ ਹੀ ਲੋੜਵੰਦ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰ ਵੀ ਇਸ ਪ੍ਰਤੀ ਅਣਜਾਣ ਨੇ। ਵਿਸ਼ਲੇਸ਼ਣ ਮੁਤਾਬਿਕ ਲੋਕਾਂ ਨੇ ਅੱਖਾਂ ਤੇ ਕਾਰਨੀਆ ਦਾਨ ਕਰਨ ਬਾਰੇ ਜਾਗਰੂਕ ਕਰਨ ਲਈ ਵੱਡੇ ਪੱਧਰ ਤੇ ਜਾਗਰੂਕਤਾ ਮੁਹਿੰਮ ਫੈਲਾਉਣ ਦੀ ਲੋੜ ਹੈ। ਤੇ ਜਿੱਥੇ ਕੇਂਦਰੀ ਸਿਹਤ ਮੰਤਰਾਲਾ ਤੇ ਪੰਜਾਬ ਦਾ ਸਿਹਤ ਪਰਿਵਾਰ ਭਲਾਈ ਵਿਭਾਗ ਜਾਗਰੂਕ ਮੁਹਿੰਮ ਚਲਾ ਰਿਹਾ ਹੈ, ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਵੀ ਇਸ ਨੇਕ ਕਾਰਜ ਵਿੱਚ ਯਤਨਸ਼ੀਲ ਨੇ। ਇਹਨਾਂ 'ਚ ਸਭ ਤੋਂ ਪੁਰਾਣੀ ਸੰਸਥਾ Eye Bank Association of India ਸ਼ਾਮਿਲ ਏ, ਜੋ ਕਿ ਉੱਨੀ ਸੌ ਉਨਾਨਵੇਂ 'ਚ ਹੋਂਦ 'ਚ ਆਈ। ਪਿਛਲੇ ਛੇ ਦਹਾਕਿਆਂ ਦੌਰਾਨ ਭਾਰਤ 'ਚ ਅੱਖਾਂ ਦਾਨ ਕਰਨ ਲਈ ਖੋਲ੍ਹੇ ਗਏ ਆਈ ਬੈਂਕਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਗਈ ਹੈ।
ਅਤੇ ਦੋ ਹਜ਼ਾਰ ਤੇਈ ਤੱਕ EYE BANK ASSOCIATIONOFINDIA ਅਧੀਨ ਸੱਤ ਸੌ ਚਾਲੀ EYE BANK ਮੈਂਬਰ ਵਜੋਂ ਰਜਿਸਟਰ ਹੋ ਚੁੱਕੇ ਨੇ। ਇਸ ਵਾਰ ਦੇਸ਼ ਅੰਦਰ ਪੱਚੀ ਅਗਸਤ ਤੋਂ ਅੱਠ ਸਤੰਬਰ ਤੱਕ ਅੱਖਾਂ ਦਾਨ ਕਰਨ ਦਾ ਜਾਗਰੂਕਤਾ ਪੰਦਰਵਾੜਾ ਮਨਾਇਆ ਜਾ ਰਿਹਾ ਹੈ। ਅੱਖਾਂ ਦਾਨ ਕਰਨ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਬਾਰੇ ਅੱਖਾਂ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਅੱਖਾਂ ਸਿਰਫ ਮਰਨ ਉਪਰੰਤ ਹੀ ਦਾਨ ਹੁੰਦੀਆਂ ਨੇ। ਇਹ ਮੌਤ ਦੇ ਚਾਰ ਤੋਂ ਛੇ ਘੰਟਿਆਂ ਅੰਦਰ ਹੀ ਦਾਨ ਹੋਣੀਆਂ ਚਾਹੀਦੀਆਂ ਨੇ। ਮਾਹਿਰਾਂ ਦਾ ਮੰਨਣਾ ਹੈ ਕਿ ਅੱਖਾਂ ਦਾਨ ਕਿਸੇ ਵੀ ਉਮਰ 'ਚ ਹੋ ਸਕਦੀਆਂ ਨੇ, ਚਾਹੇ ਐਨਕਾਂ ਲੱਗੀਆਂ ਹੋਣ, ਅੱਖਾਂ ਦਾ ਆਪਰੇਸ਼ਨ ਹੋਇਆ ਹੋਵੇ ਜਾਂ ਫਿਰ ਅੱਖਾਂ ਦੇ ਵਿੱਚ ਲੈਂਸ ਪਾਏ ਹੋਣ। ਅੱਖਾਂ ਦਾਨ ਕਰਨ ਲਈ ਆਪਣੇ ਨੇੜਲੇ EYE BANK ਨਾਲ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ ਤੇ EYE BANK ਦੀ ਟੀਮ ਦੇ ਆਉਣ ਤੱਕ ਅੱਖਾਂ ਦੀ ਸੰਭਾਲ ਲਈ ਕਮਰੇ ਦਾ ਪੱਖਾ ਬੰਦ ਕਰ ਦਿੱਤਾ ਜਾਵੇ ਤੇ ਅੱਖਾਂ ਉੱਪਰ ਗਿੱਲਾ ਤੇ ਸਾਫ਼ ਕੱਪੜਾ ਰੱਖਿਆ ਜਾਵੇ ਤੇ ਸਿਰ ਦੇ ਥੱਲੇ ਸਿਰਹਾਣਾ ਰੱਖਿਆ ਜਾਵੇ ਤਾਂ ਜੋ ਅੱਖਾਂ ਨੂੰ ਖਰਾਬ ਹੋਣ ਤੋਂ ਬਚਾਇਆ ਜਾ ਸਕੇ। ਅੱਖਾਂ ਦਾਨ ਕਰਨ ਦੀ ਪ੍ਰਕਿਰਿਆ ਦਸ ਤੋਂ ਪੰਦਰਾਂ ਮਿੰਟਾਂ 'ਚ ਹੀ ਮੁਕੰਮਲ ਕਰ ਲਈ ਜਾਂਦੀ ਹੈ। ਏਡਜ਼, ਪੀਲੀਆ, ਬਲੱਡ ਕੈਂਸਰ ਤੇ ਦਿਮਾਗੀ ਬੁਖਾਰ ਨਾਲ ਪੀੜਤ ਵਿਅਕਤੀਆਂ ਦੀਆਂ ਅੱਖਾਂ ਦਾਨ ਨਹੀਂ ਕੀਤੀਆਂ ਜਾ ਸਕਦੀਆਂ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਧਨੀ ਰਾਮ ਚਾਤ੍ਰਿਕ ਨੇ ਅੱਖਾਂ ਦੀ ਮਹੱਤਤਾ ਬਾਰੇ ਬਹੁਤ ਹੀ ਖੂਬਸੂਰਤ ਕਵਿਤਾ ਲਿਖੀ ਹੈ। ਉਹ ਲਿਖਦੇ ਨੇ, ਅੱਖੀਓ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ, ਜਗਤ ਤਮਾਸ਼ਾ ਜਮ ਜਮ ਤੱਕੋ, ਤੱਕਦੀਆਂ ਤੱਕਦੀਆਂ ਥੱਕੋ ਨਾ। ਅੱਖਾਂ ਦਾਨ ਕਰਨ ਲਈ ਜੇਕਰ ਕੋਈ ਵਿਅਕਤੀ ਫਾਰਮ ਭਰਨਾ ਚਾਹੁੰਦਾ ਹੈ ਤਾਂ ਉਹ W W W dot health dot punjab dot login ਤੇ ਰਜਿਸਟਰ ਕਰ ਸਕਦਾ ਹੈ ਅਤੇ ਇਸ ਤੋਂ ਇਲਾਵਾ ਸਾਰੇ ਹੀ ਸਬ ਡਿਵੀਜ਼ਨਲ, ਜ਼ਿਲ੍ਹਾ ਪੱਧਰੀ ਸਰਕਾਰੀ ਹਸਪਤਾਲਾਂ ਤੇ ਸਰਕਾਰੀ ਮੈਡੀਕਲ ਕਾਲਜਾਂ 'ਚ ਇਹ ਫਾਰਮ ਮੁਹੱਈਆ ਨੇ, ਜਿੱਥੇ ਜਾ ਕੇ ਕੋਈ ਵੀ ਵਿਅਕਤੀ ਆਪਣੀਆਂ ਅੱਖਾਂ ਦਾਨ ਕਰ ਸਕਦਾ ਹੈ। ਆਓ ਸਾਰੇ ਅੱਖਾਂ ਦਾਨ ਕਰਨ ਦੀ ਇਸ ਮੁਹਿੰਮ ਨਾਲ ਜੁੜੀਏ ਤੇ ਜਿਨ੍ਹਾਂ ਦੇ ਜ਼ਿੰਦਗੀ ਹਨੇਰ ਬਣ ਚੁੱਕੇ ਨੇ, ਉਹਨਾਂ ਦੀ ਜ਼ਿੰਦਗੀ ਰੌਸ਼ਨ ਕਰੀਏ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।